ਜਿਹਦੇ ਕੋਲ ਜ਼ਿਆਦਾ ਪਾਵਰ ਹੁੰਦੀ ਉਹ ਦੱਬ ਹੀ ਲੈਂਦਾ।
ਹੂੰ
ਸੱਚ ਆ, ਕਿਸੇ ਵੀ ਫੀਲਡ 'ਚ ਲਾ ਲਓ, ਕਿੱਥੇ ਵੀ ਲਾ ਲਓ।
ਹੂੰ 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 ਜੀ।
ਪਹਿਲਾਂ ਇਹ ਸ਼ੌਂਕੀਆ ਲਾਈਨ ਸੀ, ਇਹ 'ਚ ਲਿਮਟਿਡ ਲੋਕ ਆਉਂਦੇ ਸੀ ਜਿਨ੍ਹਾਂ ਨੂੰ ਸ਼ੌਂਕ ਹੁੰਦਾ ਸੀ, ਪੈਸੇ ਲਾਉਣ ਵਾਲੇ ਵੀ ਸ਼ੌਂਕ ਵਾਲੇ ਆਉਂਦੇ ਸੀ।
ਹੂੰ
ਤੇ ਹੁਣ ਇਹ ਬਣ ਗਿਆ ਬਿਜ਼ਨਸ, ਤੇ ਬਿਜ਼ਨਸ ਸਭ ਕੁਝ ਜਾਇਜ਼ ਆ।
ਹੂੰ
ਬਟ ਮੈਂ ਹੌਲੀ ਹੌਲੀ ਇਸ ਚੀਜ਼ ਨੂੰ ਸਿੱਖਿਆ ਕਿ ਖੁਦ ਨੂੰ ਉਸ ਮੁਕਾਮ ਤੱਕ, ਉਸ ਤਰੀਕ ਤੱਕ, ਉਸ ਜਗ੍ਹਾ ਤੱਕ ਪਹੁੰਚਾਓ ਕਿ ਅਗਲੇ ਨੂੰ ਜ਼ਰੂਰਤ ਨਾ ਪਵੇ ਤੁਹਾਡੇ ਨਾਲ ਇੱਦਾਂ ਕੁਛ ਕਰ ਜੇ।
ਹੂੰ ਹੂੰ
ਇਹ ਤਾਂ ਚਲੋ ਪੈਸੇ ਦੀ ਗੱਲ ਹੁੰਦੀ ਹੈ, ਅਗਲੀ ਚੀਜ਼ 'ਚ ਪੂਰਾ ਹੋ ਜਾਊਗਾ।
ਹੂੰ ਹੂੰ
ਜਦ ਪਿਆਰ ਇੱਧਰ ਉੱਧਰ ਹੋ ਜਾਏ, ਉਹ ਬਹੁਤ ਸਾਲ ਲੈ ਜਾਂਦਾ ਭਾਜੀ, ਉਹ ਤੁਹਾਡੇ ਉਹ ਸਾਲ ਕਿਸੇ ਜੋਗੇ ਨਹੀਂ ਰਹਿੰਦੇ।
ਹੂੰ ਬਹੁਤ ਸਾਲ ਲੱਗ। ਹੂੰ
ਉਹ ਜਦ ਗਾਣੇ ਹੁੰਦੇ ਸੀ ਨਾ, ਉਹਦਾ ਬੀਟਾ ਕੈਮਰਾ ਹੁੰਦਾ ਸੀ, ਉਹਨਾਂ ਹਰ ਰੋਲ ਦਾ ਨਾ ਪੈਸੇ ਲੱਗਦੇ ਸੀ।
ਹੂੰ
ਇੱਕ ਰੋਲ ਖਰਾਬ ਹੋ ਗਿਆ ਤਾਂ 650 500 ਰੁਪਏ।
ਹੂੰ
ਹੁਣ ਡਾਇਰੈਕਟਰ ਕਿਸੇ ਨੂੰ ਵੀ ਵਧੀਆ ਐਕਟਰ ਬਣਾ ਸਕਦਾ, ਉਦੋਂ ਐਕਟਰ ਹੀ ਐਕਟਰ ਬਣਦਾ ਸੀ।
ਹੂੰ
ਇੱਕ ਮਿੰਟ ਦੀ, 1.5 ਮਿੰਟ ਦੀ ਜਾਂ ਛੋਟੀ ਜਿਹੀ ਰੀਲ ਤੇ ਇੱਕ 2.5 ਘੰਟੇ ਦੀ ਫਿਲਮ 'ਚ ਬਹੁਤ ਫਰਕ ਹੁੰਦਾ ਹੈ, ਹਨਾ?
ਹੂੰ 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 ਹੂੰ
ਤੋਂ ਪਤਾ ਲੱਗ ਜਾਂਦਾ ਕੌਣ ਕਿੱਥੇ ਖੜਾ। ਜਿਹੜੇ YouTube ਵਾਲਾ ਉਹ ਅਸੀਂ ਨਹੀਂ ਕਰ ਸਕਦੇ।
ਹੂੰ
ਹਰ ਵਕਤ ਹਰ ਚੀਜ਼ ਨੂੰ ਕੰਟੈਂਟ ਬਣਾਉਣਾ ਬਹੁਤ ਉਹ ਮੈਟਰ ਹੀ ਅਲੱਗ ਹੈ।
ਹੂੰ
ਉਹ ਜੇ ਪੰਜਾਬੀ ਇੰਡਸਟਰੀ ਵੱਡੀ ਹੋਈ ਹੈ ਤਾਂ ਮਿਊਜ਼ਿਕ ਕਰਕੇ ਹੋਈ ਹੈ, ਫਿਲਮਾਂ ਕਰਕੇ ਨਹੀਂ ਹੋਈ।
ਬਿਲਕੁਲ।
ਫਿਲਮਾਂ ਤਾਂ ਹੁਣ ਬੰਬੇ ਜਾਈਏ ਜਾਂ ਕਿਤੇ ਹੋਰ ਜਾਈਏ ਤੇ ਕਹੀਏ ਪੰਜਾਬ ਤੋਂ ਆ, ਤਾਂ ਹੁਣ ਉਹ ਤੁਹਾਡੀ ਗੱਲ ਨੂੰ ਸੁਣਨਗੇ।
ਹੂੰ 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 ਹੂੰ
ਪਹਿਲਾਂ ਵਾਲੇ ਟਾਈਮ 'ਚ ਜਾਂ ਅਸੀਂ ਬੰਬੇ ਗਏ ਹਾਂ ਤਾਂ ਉਹ ਉੱਥੇ ਪੰਜਾਬ ਉਹ ਹਲਕੇ 'ਚ ਹੀ ਲੈਂਦੇ ਸੀ, ਇੱਧਰ ਵਾਲਿਆਂ ਨੂੰ ਜ਼ਿਆਦਾ ਲੈਂਦੇ ਸੀ।
ਜੀ। ਹੂੰ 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 ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Chaska TV ਤੇ ਮੈਂ ਸ਼ਾਈਨ ਕੋਟਕਪੂਰਾ। ਦਰਸ਼ਕੋ, ਮੈਂ ਤੇਰੇ ਕੁਰਬਾਨ ਨਵੀਂ ਫਿਲਮ ਆਉਣ ਜਾ ਰਹੀ ਹੈ, ਉਸ ਫਿਲਮ ਦੇ ਅਹਿਮ ਕਿਰਦਾਰ ਸਾਡੇ ਨਾਲ ਬਾਈ Aman Sutdhar. ਬਾਈ ਜੀ, ਕੀ ਹਾਲ ਚਾਲ?
ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ, ਬਹੁਤ ਵਧੀਆ। ਰਾਈਮ ਸੋਹਣੀ ਹੋ ਗਈ ਨਾ, ਅਹਿਮ ਕਿਰਦਾਰ Aman Sutdhar, ਕੀ ਬਾਤ, ਵਾਹ।
ਮੈਂ ਤਾਂ Aman Sutdhar, ਵਾਹ।
ਇਹ ਕਿਉਂਕਿ ਜਦੋਂ ਇਹੋ ਜਿਹੀਆਂ ਜਦੋਂ ਫਿਲਮਾਂ ਆਉਂਦੀਆਂ, ਲਿਟਰੇਰੀ ਫਿਲਮਾਂ ਜਾਂ ਲਿਟਰੇਰੀ ਨਾਮ ਦੀਆਂ ਜਿਹੜੀਆਂ ਫਿਲਮਾਂ ਹੈਗੀਆਂ, ਤਾਂ ਉਹ ਆਪਣੇ ਆਪ ਰਾਈਮਿੰਗਾਂ ਬਣਦੀਆਂ ਨਾ।
ਹਾਂਜੀ ਹਾਂਜੀ, ਉਹ ਆਟੋਮੈਟਿਕਲੀ ਉਹ ਵਾਈਬ ਆ ਜਾਂਦੀ ਅੰਦਰੋਂ।
ਤੇ ਜੀ ਜੀ, ਮੈਂ ਤੇਰੇ ਕੁਰਬਾਨ, ਕੀ ਕੁਛ ਖਾਸ ਹੋਣ ਵਾਲਾ ਬਾਈ ਜੀ? ਮਤਲਬ
ਇਹਦੇ 'ਚ ਸਭ ਇੱਕ ਦੂਜੇ ਲਈ ਕੁਰਬਾਨ ਹੋ ਰਹੇ ਆ।
ਹੂੰ
ਲਵ ਸਟੋਰੀ ਹੈ, ਵਧੀਆ ਸਟੋਰੀ ਹੈ, ਯੂਨੀਕ ਹੈ।
ਹੂੰ ਹੂੰ
ਤੇ ਮੇਰੇ ਵਾਲਾ ਕਰੈਕਟਰ ਜਿਹੜਾ ਹੈਗਾ ਆ, ਉਹ ਬਾਹਰੋਂ ਪੜ੍ਹ ਲਿਖ ਕੇ ਆਇਆ ਤੇ ਉਹਨੂੰ ਮੈਂ ਪਿੰਡ 'ਚ ਕੁਛ ਬਦਲਾਅ ਲਿਆਵਾਂ, ਤੇ ਉੱਦਾਂ ਦਾ ਕਰੈਕਟਰ, ਪਰ ਉਹਦਾ ਇੱਕ ਟਰੈਕ ਅਲੱਗ ਚੱਲਦਾ ਬਾਕੀਆਂ ਨਾਲੋਂ।
ਹੂੰ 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 ਜਿਵੇਂ ਤੁਹਾਡੇ ਨਾਲ ਟੈਗਲਾਈਨ ਵੀ ਲਿਖੀ ਹੋਈ ਹੈ ਨਾ ਤੁਹਾਡੇ ਪੋਸਟਰ ਦੇ ਨਾਲ ਕਿ ਯਾਰ ਵੀ ਜੇ ਲੜਿਆ ਨਾ ਜਾਵੇ, ਹਨਾ, ਸੱਚ ਲਈ ਲੜਿਆ ਨਾ ਜਾਵੇ ਤਾਂ ਕੀ ਫਾਇਦਾ।
ਇੱਦਾਂ ਦਾ ਵਧੀਆ ਲੱਗੂਗਾ। ਹਾਂਜੀ, ਹਾਂ, ਉਹਨੂੰ ਇਹ ਆ ਕਿ ਬਸ ਜੋ ਗਲਤ ਹੋ ਰਿਹਾ ਪਿੰਡ 'ਚ, ਉਹ ਲਈ ਉਹ ਲੜਨਾ ਚਾਹੁੰਦਾ, ਉਹਦੇ ਹੱਕ 'ਚ ਲੜਨਾ ਚਾਹੁੰਦਾ, ਬਟ ਉਹ ਸਿਚੁਏਸ਼ਨ ਲਈ ਸਿਚੁਏਸ਼ਨ ਕੁਛ ਹੋਰ ਹੋ ਜਾਂਦੀ ਉਹਦੇ ਨਾਲ, ਉਹ ਇੱਦਾਂ ਦਾ ਉਹ ਹੈ।
ਹੂੰ ਹੂੰ ਜੀ। ਜਿਹੜਾ ਫਿਲਮ ਦੇ ਵਿੱਚ ਮਤਲਬ ਫਿਕਸ਼ਨ ਹੀ ਹੈਗਾ ਓਬਵੀਅਸ ਇਹਦੇ ਵਿੱਚ, ਤਾਂ ਮਤਲਬ ਜੋ ਜਿਹੋ ਜਿਹੀ ਸਿਚੁਏਸ਼ਨ ਇਹਦੇ ਵਿੱਚ ਕ੍ਰੀਏਟ ਕੀਤੀ ਗਈ ਹੈ ਜਾਂ ਰਾਈਟਰ ਵੱਲੋਂ ਜਾਂ ਜਿਹੋ ਜਿਹੀ ਦਿਖਾਈ ਗਈ ਹੈਗੀ ਹੈ, ਕੀ ਲੱਗਦਾ ਕਿ ਇਹ ਅਸਲ ਜ਼ਿੰਦਗੀ ਦੇ ਵਿੱਚ ਇਹ ਐਗਜ਼ਿਸਟ ਕਰਦੀਆਂ ਨੇ ਸਿਚੁਏਸ਼ਨ?
ਹਾਂਜੀ, ਕਿਉਂਕਿ ਜੇ ਮੈਂ ਸਿਰਫ ਆਪਣੇ ਵਾਲੇ ਗੱਲ ਕਰੈਕਟਰ ਦੀ ਗੱਲ ਕਰਾਂ, ਕਿਉਂਕਿ ਉਹ ਹੁੰਦਾ ਹੈ ਭਾਜੀ, ਮਤਲਬ ਜਿਹਦੇ ਕੋਲ ਜ਼ਿਆਦਾ ਪਾਵਰ ਹੁੰਦੀ ਉਹ ਦੱਬ ਹੀ ਲੈਂਦਾ।
ਹੂੰ
ਇਹ ਸੱਚ ਆ, ਕਿਸੇ ਵੀ ਫੀਲਡ 'ਚ ਲਾ ਲਓ, ਕਿੱਥੇ ਵੀ ਲਾ ਲਓ, ਤਾਂ ਉਹ ਇਹੀ ਚੀਜ਼ ਇਸ ਕਰੈਕਟਰ ਨਾਲ ਹੁੰਦੀ ਹੈ।
ਹੂੰ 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 ਮਤਲਬ ਪਾਉਣ ਨਾਲੋਂ ਖੋਹਣ 'ਤੇ ਵਿਸ਼ਵਾਸ ਜ਼ਿਆਦਾ ਹੋਣ ਲੱਗ ਗਿਆ ਨਾ ਜੀ।
ਤੇ ਹਾਂ, ਇੱਦਾਂ
ਤੇ ਇਹ ਮਤਲਬ ਜਿਹੜੀ ਇੰਡਸਟਰੀ ਆਪਣੀ ਪੰਜਾਬੀ ਇੰਡਸਟਰੀ ਚੱਲਦੀ ਪਈ ਹੈਗੀ, ਇਹਦੇ ਵਿੱਚ ਵੀ ਇੱਕ ਤਬਕਾ ਇਹ ਬੋਲਦਾ ਹੈਗਾ ਕਿ ਜਿਹੜੀਆਂ ਚੀਜ਼ਾਂ ਜਦੋਂ ਟੈਲੈਂਟ ਨਾਲ ਮਿਲਣ ਦੇ ਬਜਾਏ ਖੋਹ ਕੇ ਜ਼ਿਆਦਾ ਛੇਤੀ ਮਿਲਦੀਆਂ ਹੈ, ਕੀ ਮੰਨਦੇ ਹੋ ਸੱਚ?
ਨਹੀਂ ਹੈ ਭਾਜੀ। ਆਪਾਂ ਜੇ ਇੰਡਸਟਰੀ ਦੀ ਗੱਲ ਨਹੀਂ, ਵੈਸੇ ਵੀ ਆਲ ਓਵਰ ਮੈਂ ਉਹੀ ਗੱਲ ਕਰ ਰਿਹਾ ਸੀ ਨਾ, ਪਹਿਲਾਂ ਇਹ ਸ਼ੌਂਕੀਆ ਲਾਈਨ ਸੀ, ਇਹ 'ਚ ਲਿਮਟਿਡ ਲੋਕ ਆਉਂਦੇ ਸੀ ਜਿਨ੍ਹਾਂ ਨੂੰ ਸ਼ੌਂਕ ਹੁੰਦਾ ਸੀ, ਪੈਸੇ ਲਾਉਣ ਵਾਲੇ ਵੀ ਸ਼ੌਂਕ ਵਾਲੇ ਆਉਂਦੇ ਸੀ।
ਹੂੰ ਹੂੰ ਜੀ ਹੂੰ
ਤੇ ਹੁਣ ਇਹ ਬਣ ਗਿਆ ਬਿਜ਼ਨਸ, ਤੇ ਬਿਜ਼ਨਸ ਸਭ ਕੁਝ ਜਾਇਜ਼ ਆ, ਬੰਦੇ ਨੂੰ ਜਿੱਥੇ ਫਾਇਦਾ ਲੱਗਦਾ ਉੱਥੇ ਉਹ ਕਰਦਾ, ਕਿਉਂਕਿ ਹਰ ਕੋਈ ਵੀ ਬਿਜ਼ਨਸ ਲਾ ਲਓ, ਇਸ ਇੰਡਸਟਰੀ ਦੀ ਗੱਲ ਨਹੀਂ, ਤਾਂ ਉਹ ਜਿੱਥੇ ਉਹਨੂੰ ਫਾਇਦਾ ਹੁੰਦਾ ਹੈ, ਦਿਖਦਾ ਹੈ, ਉਹ ਕਰ ਦੂਗਾ।
ਹੂੰ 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 ਹੂੰ
ਅਗਲੇ ਨੂੰ ਕੀ ਫੀਲ ਹੁੰਦਾ, ਹਰਟ ਹੁੰਦਾ, ਉਹ ਡਸਨਟ ਮੈਟਰ।
ਹੂੰ
ਬਟ ਮੈਂ ਹੌਲੀ ਹੌਲੀ ਇਸ ਚੀਜ਼ ਨੂੰ ਸਿੱਖਿਆ ਕਿ ਖੁਦ ਨੂੰ ਉਸ ਮੁਕਾਮ ਤੱਕ, ਉਸ ਤਰੀਕ ਤੱਕ, ਉਸ ਜਗ੍ਹਾ ਤੱਕ ਪਹੁੰਚਾਓ ਕਿ ਅਗਲੇ ਨੂੰ ਜ਼ਰੂਰਤ ਨਾ ਪਵੇ ਤੁਹਾਡੇ ਨਾਲ ਇੱਦਾਂ ਕੁਛ ਕਰ ਜੇ।
ਹੂੰ
ਤੇ ਉਹ ਆਪਣੇ ਆਪ ਨੂੰ ਕੈਪੇਬਲ ਕਰਨਾ ਪੈਣਾ, ਆਪਾਂ ਕਿਸੇ ਨੂੰ ਬਦਲ ਨਹੀਂ ਸਕਦੇ।
ਹੂੰ ਬਿਲਕੁਲ।
ਤਾਂ ਮੈਂ ਸਿੱਖ ਗਿਆ ਹੁਣ।
ਹੂੰ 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 ਹੂੰ
ਪਹਿਲਾਂ ਮੈਨੂੰ ਹਰਟ ਹੁੰਦਾ ਸੀ ਸ਼ੁਰੂ ਸ਼ੁਰੂ 'ਚ, ਨਹੀਂ ਯਾਰ ਇੱਦਾਂ ਨਹੀਂ, ਇੱਦਾਂ ਨਹੀਂ, ਮੈਂ ਇੱਥੇ ਜਾਣਾ।
ਹੂੰ
ਫਿਰ ਮੈਂ ਹੌਲੀ ਹੌਲੀ ਥੋਟ ਪ੍ਰੋਸੈਸ, ਉਹ ਹੁੰਦਾ ਨਾ ਕਿ ਜਦ ਰੱਬ ਨੇ ਤੁਹਾਨੂੰ ਕਿਤੇ ਪਹੁੰਚਾਉਣਾ ਹੁੰਦਾ, ਉਹ ਦਿਮਾਗ ਵੀ ਤੁਹਾਡਾ ਆਪੇ ਬਦਲ ਦਿੰਦਾ। ਉਹ ਬਸ ਉਹ ਮੋਲਡ ਕਰਤਾ ਰੱਬ ਨੇ।
ਹੂੰ ਬਿਲਕੁਲ। ਹੂੰ ਹੂੰ ਮਤਲਬ ਤੁਸੀਂ ਕਿਹਾ ਜਿਹੜਾ ਬਿਜ਼ਨਸ ਵੀ ਇੱਕ ਜੰਗ ਦੀ ਤਰ੍ਹਾਂ ਹੋ ਗਿਆ ਹੁਣ, ਹਨਾ?
ਉਹ ਜੀ ਬਿਲਕੁਲ ਇੱਦਾਂ ਹੀ ਆ, ਹੁੰਦਾ ਹੀ ਆ ਬਾਈ ਬਿਜ਼ਨਸ 'ਚ। ਜਿਹਦੇ ਪੈਸੇ ਲੱਗੇ ਉਹਦਾ ਬਹੁਤ ਕੁਝ ਸੋਚੂ, ਜਿਹੜਾ ਲਾਊਗਾ ਉਹ ਵੀ ਬਹੁਤ ਕੁਝ ਸੋਚੂਗਾ।
ਹੂੰ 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 ਬਿਲਕੁਲ।
ਬਸ ਤੁਸੀਂ ਉਸ ਮੁਕਾਮ 'ਤੇ ਪਹੁੰਚੋ, ਅਗਲੇ ਕਹੇ ਨਹੀਂ ਯਾਰ ਇਹ ਤੋਂ ਵਾਪਸੀ ਆ ਸਕਦੇ ਅਗਲੇ, ਤੁਸੀਂ ਉਸ ਲੈਵਲ ਤੱਕ ਪਹੁੰਚਣਾ ਚਾਹੀਦਾ।
ਹੂੰ ਬਿਲਕੁਲ। ਹੂੰ ਜੰਗ ਦਾ ਤੁਸੀਂ ਚਲੋ ਇੱਕ ਕਹਤਾ ਕਿ ਹਾਂ ਚਲੋ ਜਾਇਜ਼ ਹੈਗਾ, ਬਿਜ਼ਨਸ ਦੇ ਵਿੱਚ ਜਾਇਜ਼ ਹੈਗਾ।
ਹਾਂ,
ਇੱਕ ਕਹਾਵਤ ਕਹੀ ਜਾਂਦੀ ਨਾ, ਪਿਆਰ ਤੇ ਜੰਗ ਵਿੱਚ ਜਾਇਜ਼ ਆ ਸਭ, ਹੈ ਨਾ?
ਜਾਇਜ਼ ਆ, ਸਭ ਜਾਇਜ਼ ਆ।
ਤੇ ਬਾਕੀ ਮੰਨਦੇ ਹੋ ਪਿਆਰ ਦੇ ਵਿੱਚ ਵੀ ਜਾਇਜ਼ ਹੁੰਦਾ ਸਭ ਕੁਝ ਫਿਰ?
ਨਹੀਂ ਭਾਈ, ਮੈਨੂੰ ਨਹੀਂ ਲੱਗਦਾ ਸਭ ਕੁਝ ਜਾਇਜ਼।
<laughs>
ਉਹਦੇ 'ਚ ਨਾ ਇਹ ਤਾਂ ਚਲੋ ਪੈਸੇ ਦੀ ਗੱਲ ਹੁੰਦੀ ਹੈ, ਅਗਲੀ ਚੀਜ਼ 'ਚ ਪੂਰਾ ਹੋ ਜਾਊਗਾ।
ਹੂੰ ਹੂੰ
ਜਦ ਪਿਆਰ ਇੱਧਰ ਉੱਧਰ ਹੋ ਜਾਏ, ਉਹ ਬਹੁਤ ਸਾਲ ਲੈ ਜਾਂਦਾ ਭਾਈ, ਉਹ ਤੁਹਾਡੇ ਉਹ ਸਾਲ ਕਿਸੇ ਜੋਗੇ ਨਹੀਂ ਰਹਿੰਦੇ, ਤਾਂ ਕੋਈ ਜਾਇਜ਼ ਨਹੀਂ ਹੈ ਉਹ 'ਚ।
ਹੂੰ ਬਹੁਤ ਸਾਲ ਲੱਗ ਹੂੰ
ਮੈਂ ਨਹੀਂ,
ਮਤਲਬ ਜਿਹੜਾ ਕੁਰਬਾਨ ਹੋਇਆ ਉਹਦੇ ਵਾਸਤੇ ਤਾਂ ਮਰਨ ਦੇ ਬਰਾਬਰ ਵਾਲਾ ਕੰਮ।
ਨਹੀਂ, ਉਹ ਗਲਤ ਆ ਬਿਲਕੁਲ ਜੀ। ਇਹ ਤਾਂ ਸੁਣਨ ਨੂੰ ਵਧੀਆ ਲੱਗਦਾ, ਬਟ ਨਹੀਂ, ਉਹ ਕਰੋ ਜਦ ਜਿਹਨਾਂ ਬੀਤਦੀ ਉਹ ਨਹੀਂ ਪਤਾ ਲੱਗਦਾ।
ਹੂੰ ਬਿਲਕੁਲ। ਹੂੰ ਵੈਸੇ ਜੇ ਤੁਸੀਂ ਮਤਲਬ ਤੁਸੀਂ ਵਧੀਆ ਮੈਰਿਡ ਲਾਈਫ ਦੇ ਵਿੱਚ ਹੈਗੇ ਹੋ, ਤਾਂ ਤੁਸੀਂ ਵੈਸੇ ਮਤਲਬ ਇਸ਼ਕ ਨੂੰ ਜਾਂ ਪਿਆਰ ਨੂੰ ਕਿਵੇਂ ਡਿਫਾਈਨ ਕਰੋਗੇ?
ਹਾਂਜੀ, ਮੈਂ ਸੋਚਦਾ ਬਾਈ ਇਸ਼ਕ ਨੂੰ, ਮੈਂ ਸੋਚਦਾ ਕਿ ਜਿਹੜੀ ਆਜ਼ਾਦੀ ਵਰਡ ਹੈ ਨਾ, ਫਰੀਡਮ, ਉਹ ਬਹੁਤ ਵੱਡਾ।
ਹੂੰ ਹੂੰ
ਉਹ 'ਤੇ ਤੁਸੀਂ ਇੱਕ ਦੂਜੇ ਨੂੰ ਜੇ ਖੁੱਲ੍ਹ ਦੋਗੇ ਨਾ ਲਾਈਫ ਜੀਣ ਦੀ, ਤਾਂ ਤੁਸੀਂ ਵਧੀਆ ਲਾਈਫ ਤੁਹਾਡੀ ਕੱਟ ਸਕਦੀ।
ਹੂੰ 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 ਹੂੰ
ਇੱਕ ਮੈਂ ਆਪਣੀ ਅਰਦਾਸ 'ਚ ਵਰਡ ਆਉਂਦਾ, ਦੇਖ ਕੇ ਅਣਡਿੱਠ ਕਰਨਾ।
ਹੂੰ
ਇਹ ਐਵੇਂ ਨਹੀਂ ਲਿਖਿਆ ਹੋਇਆ, ਇਹ ਗੁਰੂਆਂ ਨੇ ਨਾ ਇਹ ਲਿਖਿਆ, ਚਲੋ ਕਿਸ ਮਾਇਨੇ 'ਤੇ ਲਿਖਿਆ ਹੋਣਾ, ਮੈਂ ਉਹ ਮਾਇਨੇ ਅਲੱਗ ਹੋਣੇ, ਬਟ ਉਹ ਮੈਨੂੰ ਬਹੁਤ ਇੱਕ ਥਾਂ 'ਤੇ ਆ ਕੇ ਉਹ ਪਿੰਚ ਕਰ ਗਿਆ ਕਿ ਜੇ ਤੁਸੀਂ ਕਿਸੇ ਵੀ ਰਿਲੇਸ਼ਨ ਨੂੰ ਨਿਭਾਉਣਾ ਚਾਹੁੰਦੇ ਹੋ, ਕਈ ਚੀਜ਼ਾਂ ਤੁਹਾਨੂੰ ਦੇਖ ਕੇ ਇਗਨੋਰ ਕਰਨੀਆਂ ਪੈਣੀਆਂ।
ਹੂੰ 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 ਹੂੰ
ਉਹ ਸਭ ਤੋਂ ਔਖਾ ਹੈ ਭਾਜੀ, ਉਹ ਐਵੇਂ ਨਹੀਂ ਐਡਾ ਵੱਡਾ ਉਹ 'ਚ ਲਿਖਿਆ ਗਿਆ।
ਔਖਾ। ਹੂੰ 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 ਹੂੰ
ਉਹ ਤਾਂ ਚਲੋ ਉਹ ਸਿਚੁਏਸ਼ਨਸ ਹੋਰ ਸੀਗੀਆਂ, ਬਟ ਮੈਂ ਦੁਨਿਆਵੀ ਗੱਲ ਕਰਾਂ ਤਾਂ ਦੁਨਿਆਵੀ ਗੱਲ 'ਚ ਵੀ ਉਹ ਚੀਜ਼ ਬਹੁਤ ਵੱਡੀ ਆ।
ਹੂੰ ਹੂੰ
ਉਹ ਇੱਦਾਂ ਹੀ ਆ, ਬਸ ਕਈ ਚੀਜ਼ਾਂ ਤੁਹਾਨੂੰ ਜੇ ਸੱਚੀ ਦਿਲੋਂ ਚਾਹੁੰਦੇ ਕਿਸੇ ਨੂੰ, ਤਾਂ ਕਈ ਚੀਜ਼ਾਂ ਹਾਉ ਪਰੇ ਕਰਨੀਆਂ ਪੈਣਗੀਆਂ।
ਜੀ। ਹੂੰ ਮਤਲਬ ਪਿਆਰ, ਜਿਵੇਂ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਪਿਆਰ ਡੋਮੀਨੇਸ਼ਨ ਨਹੀਂ, ਸਬਮਿਸ਼ਨ।
ਹਾਂ, ਇਹ ਹੈ ਬਿਲਕੁਲ। ਉਹ 'ਚ ਜੇ ਤੁਸੀਂ ਚਾਹੁੰਦੇ ਕਿ ਰਿਲੇਸ਼ਨ ਵਧੀਆ ਰਵੇ ਤਾਂ ਇੱਕ ਦੂਜੇ ਦੀ ਗੱਲਾਂ ਨੂੰ, ਇੱਕ ਤਾਂ ਇੱਕ ਉਹ ਹੈ ਕਿ ਤੁਸੀਂ ਖੁੱਲ੍ਹ ਕੇ ਬੋਲ ਸਕੋ ਸਾਹਮਣੇ, ਦਿਲੋਂ ਨਾ ਸੋਚਣਾ ਪਵੇ, ਉਹ ਦਿਮਾਗ ਤੋਂ ਨਾ ਸੋਚਣਾ, ਫਿਲਟਰ ਨਾ ਪਵੇ, ਦਿਮਾਗ ਤੋਂ ਨਾ ਸੋਚਣਾ ਪਵੇ ਜੋ ਹੈ।
ਹੂੰ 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 ਫਿਲਟਰ ਨਾ ਕਰਨਾ ਪਵੇ ਹੂੰ
ਜੇ ਲੜਨਾ ਖੁੱਲ੍ਹ ਕੇ ਲੜੋ, ਪਿਆਰ ਖੁੱਲ੍ਹ ਕੇ, ਉਹ ਨਾ ਹੋਵੇ ਐਵੇਂ ਦਿਲ ਉਹ ਉੱਤੇ ਕੁਛ ਹੋਰ ਚੱਲ ਰਿਹਾ, ਇੱਥੇ ਕੁਛ ਹੋਰ ਚੱਲ ਰਿਹਾ, ਇਹ ਚੱਲ
ਹੂੰ ਅੰਦਰ ਜ਼ੋਰ ਚੱਲਦਾ। ਪਰ ਅੱਜ ਕੱਲ੍ਹ ਮੈਨੂੰ ਲੱਗਦਾ ਇਹੀ ਜ਼ਿਆਦਾ ਚੱਲਦਾ ਨਾ।
ਇਹੀ ਜ਼ਿਆਦਾ ਚੱਲਦਾ, ਇਹੀ ਤਾਂ ਫਰਕ ਪੈ ਰਿਹਾ ਭਾਜੀ। ਪਹਿਲਾਂ ਇਹ ਨਹੀਂ ਸੀ, ਇੱਕ ਤਾਂ ਪਹਿਲਾਂ ਫੈਮਲੀਆਂ ਵੀ ਜੁਆਇੰਟ ਹੁੰਦੀਆਂ ਸੀਗੀਆਂ ਹੈ ਨਾ, ਉਹ ਉਦੋਂ ਬੁਰਾ ਨਹੀਂ ਮੰਨਦੇ ਸੀ।
ਹੂੰ ਹੂੰ ਹੂੰ
ਮੈਂ ਕਦੇ ਸੋਚਦਾ ਅੱਗੇ ਉਹ ਸਿੱਠਣੀਆਂ ਨਹੀਂ ਗਾਉਂਦੇ ਹੁੰਦੇ ਸੀ ਇੱਕ ਦੂਜੇ ਨੂੰ, ਕਿੰਨਾ ਮਜ਼ਾਕ ਕਰ ਦੇਣਾ।
ਹੂੰ ਹਾਂਜੀ, ਕਿੰਨਾ ਮਜ਼ਾਕ ਕਰਨਾ, ਬਿਲਕੁਲ।
ਤੁਸੀਂ ਵੀ ਉਹ ਨਾਨਕਿਆਂ ਦੇ ਢਿੱਡ ਮੋਟੇ, ਹੁਣ ਤੁਸੀਂ ਕਿਸੇ ਨੂੰ ਕਹਿ ਦਿਓ ਨਾ it's body shame, it's a body shame, ਬਹੁਤ ਹੀ ਫਰਕ ਹੈ।
ਹੂੰ ਨਾਲ, ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹੁਣ ਹੈ ਹੀ ਪੇਸ਼ੈਂਸ ਹੀ ਨਹੀਂ ਹੈ ਕਿਸੇ 'ਚ, ਸੁਣ ਹੀ ਨਹੀਂ ਸਕਦੇ।
ਹੂੰ ਪੇਸ਼ੈਂਸ ਨਹੀਂ ਹੈਗੀ, ਬਿਲਕੁਲ।
ਅੱਜ ਸੋਸ਼ਲ ਮੀਡੀਆ ਨੇ ਅਜੀਬ ਹੀ ਕਲਚਰ ਸ਼ੁਰੂ ਕਰਤਾ, ਕੁਛ ਨੂੰ ਕੁਛ ਹਰਟ ਹੁੰਦਾ ਬਾਹਰ ਰਿਕਾਰਡ ਕਰਕੇ ਪਾ ਦਿਓ।
ਹੂੰ ਹੂੰ
ਅੱਗੇ ਨਹੀਂ ਸੀ, ਅੱਗੇ ਉਹ ਛੱਡ ਵਾ ਠੀਕ ਆ।
ਵਿਊ ਗੇਮ ਮੈਨੂੰ ਲੱਗਦਾ ਜ਼ਿਆਦਾ ਪੈਣ ਲੱਗ ਗਈ ਹੈਗੀ ਆ, ਰੈਦਰ ਦਨ ਕਿ ਸੱਚਾਈ ਦਿਖਾਈ ਜਾਵੇ ਜਾਂ ਕੋਈ ਚੰਗੀ ਚੀਜ਼ ਦਿਖਾਈ ਜਾਵੇ, ਮੈਸੇਜ ਦਿਖਾਈ ਜਾਵੇ, ਬਨਾਈ ਵਿਊਅਰਸ਼ਿਪ ਚਾਹੀਦੀ ਹੈ ਤੇ ਉਹਦੇ ਪਿੱਛੇ ਕੁਝ ਵੀ ਕਰਨ ਨੂੰ ਤਿਆਰ।
ਬਿਲਕੁਲ ਭਾਜੀ, ਹਾਂ ਜੀ, ਬਿਲਕੁਲ, ਕੁਛ ਕੁਛ ਵੀ ਹੋਈ ਜਾਂਦਾ, ਉਹਨਾਂ ਬਹੁਤ ਫਰਕ ਪੈ ਗਿਆ।
ਹੂੰ। ਹਾਂ, ਇਹ ਮਤਲਬ ਜਿਵੇਂ ਆਪਾਂ ਗੱਲ ਕਰਦੇ ਪਏ ਸੀ ਨਾ ਵੀ ਪਿਆਰ ਤੇ ਜੰਗ ਵਿੱਚ ਜਾਇਜ਼ ਆ ਸਭ, ਮੈਨੂੰ ਲੱਗਦਾ ਕਿ ਵਿਊਆਂ ਦੇ ਲਈ ਜਾਇਜ਼ ਆ ਸਭ।
ਸਹੀ ਆ ਨਾ, ਕਈ ਕੁਛ ਕਰ ਦਿੰਦੇ ਲੋਕੀ ਹਨਾ, ਕੋਈ ਹੋਰ ਹੀ ਸਟੋਰੀਆਂ ਬਣਾ ਬਣਾ ਕੇ ਪਾਈ ਜਾਣਗੇ, ਗਲਤ ਹੈ ਭਾਜੀ।
ਹੂੰ ਹੂੰ ਜੀ, ਮਤਲਬ ਜੇ ਮੈਂ ਸਫ਼ਰ ਦੀ ਗੱਲ ਕਰਾਂ, ਗੀਤਾਂ ਦਾ ਸਫ਼ਰ ਇੰਨਾ ਲੰਬਾ ਹੰਢਾਇਆ, ਉਸ ਤੋਂ ਬਾਅਦ ਹੁਣ ਮੂਵੀਜ਼ ਤੇ ਕੰਮ ਕਰ ਰਹੇ ਹੋ, ਹੋਰ ਵੀ ਕਈ ਪ੍ਰੋਜੈਕਟਸ, ਵੈਬ ਸੀਰੀਜ਼ ਵਗੈਰਾ ਕਰ ਰਹੇ ਹੋ, ਤਾਂ ਉਸ ਸਫ਼ਰ ਦੇ ਵਿੱਚ ਕਿਹੜੀਆਂ-ਕਿਹੜੀਆਂ ਨਵੀਆਂ ਚੀਜ਼ਾਂ ਤੁਸੀਂ ਦੇਖੀਆਂ ਉਦੋਂ ਤੋਂ ਹੁਣ ਤੱਕ ਦੀਆਂ?
ਉਦੋਂ ਜਦ ਗਾਣੇ ਹੁੰਦੇ ਸੀ ਨਾ, ਉਹਦਾ ਬੀਟਾ ਕੈਮਰਾ ਹੁੰਦਾ ਸੀ, ਉਹਨਾਂ ਹਰ ਰੋਲ ਦਾ ਨਾ ਪੈਸੇ ਲੱਗਦੇ ਸੀ।
ਹੂੰ
ਇੱਕ ਰੋਲ ਖਰਾਬ ਹੋ ਗਿਆ ਤਾਂ 650 500 ਰੁਪਇਆ ਗਿਆ।
ਹੂੰ ਹੂੰ
ਤੇ ਉਦੋਂ ਪਰਫਾਰਮੈਂਸ ਉਹ ਲੈਂਦੇ ਸੀ ਜਿਹੜਾ ਵਧੀਆ ਪਰਫਾਰਮ ਕਰ ਲੈਂਦਾ।
ਹੂੰ ਹੂੰ
ਹੌਲੀ ਹੌਲੀ ਕੈਮਰੇ ਦੀ ਟੈਕਨੀਕ ਚੇਂਜ ਹੋਈ, ਹਾਈ ਸਪੀਡ ਆ ਗਿਆ, ਸਲੋ ਮੋਸ਼ਨ ਆ ਗਿਆ।
ਹੂੰ ਹੂੰ
ਹੁਣ ਡਾਇਰੈਕਟਰ ਕਿਸੇ ਨੂੰ ਵੀ ਵਧੀਆ ਐਕਟਰ ਬਣਾ ਸਕਦਾ।
ਹੂੰ
ਉਦੋਂ ਐਕਟਰ ਹੀ ਐਕਟਰ ਬਣਦਾ ਸੀ, ਹੁਣ ਡਾਇਰੈਕਟਰ ਕਿਸੇ ਨੂੰ ਵੀ ਐਕਟਰ ਬਣਾ ਸਕਦਾ, ਸਲੋ ਮੋਸ਼ਨ, ਹਾਈ ਸਪੀਡ, ਮਤਲਬ ਹਾਈਪ ਦੇ ਸਕਦਾ।
ਜੀ। ਹੂੰ ਹੂੰ ਹੂੰ
ਹੁਣ ਪਰਫਾਰਮੈਂਸ ਤੇ ਹੁਣ ਜਾ ਕੇ ਥੋੜ੍ਹਾ ਜਿਹਾ ਕੰਟੈਂਟ ਚੱਲਣ ਲੱਗ ਗਿਆ। ਪਿੱਛੇ ਜੇ ਤਾਂ ਪਰਫਾਰਮੈਂਸ ਵੱਲ ਕੋਈ ਧਿਆਨ ਦੇ ਹੀ ਨਹੀਂ ਰਿਹਾ ਸੀ, ਉਹਨਾਂ ਬਸ ਇਹਨੂੰ ਲੈ ਲਓ, ਇਹਦੀ ਫੇਸ ਵੈਲਿਊ ਜ਼ਿਆਦਾ ਚੱਲ ਜੂ।
ਧਿਆਨ ਦੇ, ਹਾਂ। ਹੂੰ ਹੂੰ ਹੂੰ
ਹੁਣ ਐਡੇ ਐਡੇ ਫੇਸ ਵੈਲਿਊ ਵਾਲਿਆਂ ਦੀ ਰਿਕਵਰੀ ਨਹੀਂ ਹੋਈ, ਕਿਉਂਕਿ ਹੁਣ ਕੰਟੈਂਟ ਬੋਲਣ ਲੱਗ ਗਿਆ, ਹੁਣ ਲੋਕਾਂ ਨੂੰ ਸਮਝ ਆ ਗਈ।
ਨਹੀਂ ਹੋ ਰਹੀ, ਬਿਲਕੁਲ। ਹੂੰ ਹੂੰ
ਹੁਣ ਇਹ ਮੈਂ ਬਹੁਤ ਡਰਾਸਟਿਕ ਚੇਂਜ ਦੇਖਿਆ ਉਹ ਗਾਣਿਆਂ ਤੋਂ ਲੈ ਕੇ ਹੁਣ ਤੱਕ।
ਹੂੰ ਹੂੰ
ਹੁਣ ਉਹੀ ਗਾਣਿਆਂ ਵਾਲਾ ਦੌਰ ਆ ਰਿਹਾ, ਹੁਣ ਜਿਹੜਾ ਕੈਪੇਬਲ ਆ ਉਹ ਅੱਗੇ ਆ ਰਿਹਾ, ਉਹਨੂੰ ਛੰਡ ਕੇ ਉਹ ਤਾਸ਼ ਵਾਂਗੂ ਹੁੰਦਾ ਨਾ, ਇੱਕ ਵਾਰ ਤਾਂ ਸਾਰੇ ਹੀ ਆ ਜਾਂਦੇ ਆ, ਜਦ ਹੌਲੀ ਹੌਲੀ ਛਾਂਟੇ ਜਾਂਦੇ ਆ।
ਹੂੰ ਉਹ ਆ ਗਿਆ। ਹੂੰ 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 ਜੀ।
ਤੇ ਕਾਫੀ ਵਾਰ ਦੌਰ ਚੇਂਜ ਹੁੰਦਾ ਕੁਝ ਸਾਲਾਂ ਬਾਅਦ, ਹੁਣ ਦੌਰ ਚੇਂਜ ਹੋ ਰਿਹਾ, ਠੀਕ ਹੈ।
ਹੂੰ ਹੂੰ ਮਤਲਬ ਤਾਂ ਜਿੰਨਾ ਕਿ 10 ਜਾਂ 15 ਸਾਲ ਦੇ ਵਿੱਚ ਪਿਛਲੇ ਚੇਂਜ ਹੋਇਆ ਸੀਗਾ, ਉਹਨਾਂ ਕੁ ਮਤਲਬ ਲੋਕਡਾਊਨ ਤੋਂ ਬਾਅਦ ਇੱਕੋ ਦਮ ਹੋ ਗਿਆ।
ਲੋਕਡਾਊਨ 'ਚ ਲੋਕਾਂ ਨੇ ਨੈਟਫਲਿਕਸ ਦੇਖ ਦੇਖ ਕੇ ਦੇਖ ਦੇਖ ਉਹ ਸਮਾਰਟ ਹੀ ਇੰਨੇ ਹੋ ਗਏ, ਮਤਲਬ ਉਹ ਵੈਬ ਸੀਰੀਜ਼, ਹਾਂ, ਤਾਂ ਉਹਦੇ ਕਰਕੇ।
ਹੂੰ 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 ਦਿਮਾਗ ਖੁੱਲ ਗਿਆ ਸਾਰਾ ਦੇ। ਹੂੰ
ਬਟ ਮੈਨੂੰ ਇਹ ਕਿ ਮੂਵੀਜ਼ OTT ਤੇ ਨਹੀਂ ਹੋਣੀਆਂ ਚਾਹੀਦੀਆਂ, ਥੀਏਟਰ ਤਾਂ ਡਾਊਨ ਜਾ ਰਿਹਾ, ਮੈਨੂੰ ਪਰਸਨਲ ਲੱਗ ਰਿਹਾ, ਕਿਉਂਕਿ ਇਹ ਕੁਛ ਕੁ ਦਾ ਮਾਈਂਡ ਸੈਟ ਹੋ ਜਾਂਦਾ ਕਿ ਯਾਰ ਨਹੀਂ, ਉੱਥੇ ਦੇਖ ਲਾਂਗੇ, ਆਈ ਜਾਂਦੀ।
ਹੂੰ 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 ਬਿਲਕੁਲ।
OTT ਤੇ ਵੈਬ ਸੀਰੀਜ਼ ਰਹਿਣ, ਸ਼ਾਰਟ ਫਿਲਮਸ ਰਹਿਣ, ਜਿਹੜੇ ਕੰਟੈਂਟ ਡਾਰਕ ਨੇ ਜ਼ਿਆਦਾ ਉਹ ਉੱਥੇ ਰਹਿਣ, ਜਿਹੜੇ ਥੀਏਟਰ ਲਈ ਨਹੀਂ ਬਣ ਸਕਦੇ ਥੀਏਟਰ ਅਲੱਗ ਰਵੇ, ਦੋਨੋਂ ਚੀਜ਼ਾਂ ਵਧੀਆ ਚੱਲਣਗੀਆਂ ਭਾਜੀ, ਮੈਂ ਸੋਚਦਾ।
ਹੂੰ ਹੂੰ ਜੀ। ਹੂੰ ਬਿਲਕੁਲ। ਉਹ ਜਿਹਨਾਂ ਨੇ ਮੈਂਬਰਸ਼ਿਪ ਲੈ ਰੱਖੀ ਉਹਨਾਂ ਨੇ ਤਾਂ ਕਹਿੰਦਾ ਵੀ ਠੀਕ ਹੈ, ਕੋਈ ਨਹੀਂ ਆਊਗੀ ਵੇਖ ਲਾਂਗੇ।
ਹਾਂ, ਉਹੀ ਕਹਿ ਰਿਹਾ ਮੈਂ ਤੁਹਾਨੂੰ, ਉਹ ਉਹਨੇ ਚੋਂ ਸਾਰਾ ਟੱਬਰ ਦੇਖ ਲੈਂਦਾ।
ਉਹਨਾਂ ਦਾ ਸਾਰਾ ਟੱਬਰ ਦੇਖ ਲੈਂਦਾ, ਸਹੀ ਗੱਲ।
ਬਿਲਕੁਲ ਬਿਲਕੁਲ, ਇਹ ਹੈ ਜੀ।
ਪਰ ਉਹਦੇ ਉਸ ਮੈਨੂੰ ਲੱਗਦਾ ਉਸ ਉਹਨਾਂ ਦੇ ਮਾਈਂਡ ਸੈਟ ਤੇ ਇੱਕ ਫਿਲਮ ਦਾ ਚੱਲਣਾ ਤੇ ਨਾ ਚੱਲਣਾ ਨਿਰਭਰ ਕਰ ਜਾਂਦਾ ਹੈ।
ਬਿਲਕੁਲ ਡਿਪੈਂਡ ਹੋ ਗਿਆ ਭਾਜੀ।
ਹੂੰ
ਉਹ ਪਹਿਲਾਂ ਹੀ ਸੋਚ ਲੈਂਦੇ ਟ੍ਰੇਲਰ ਦੇਖ ਕੇ, ਨਹੀਂ ਇਹ ਥੀਏਟਰ 'ਚ ਦੇਖਾਂਗੇ, ਅਸੀਂ ਇੱਥੇ ਦੇਖਾਂਗੇ। ਇਹ ਗਲਤ ਹੋ ਰਿਹਾ, ਕਿਉਂਕਿ ਇੰਡਸਟਰੀ ਕਿਤੇ ਨਾ ਕਿਤੇ ਜਾ ਕੇ ਹੁਣ ਨੂੰ ਆਪਾਂ ਨੂੰ ਲੱਗਦਾ ਕਿ ਚੱਲ OTT ਤੇ ਆ ਜੂਗੀ ਇੱਦਾਂ, ਹੌਲੀ ਹੌਲੀ ਫਰਕ ਥੀਏਟਰ ਤੇ ਫਰਕ ਪੈ ਰਿਹਾ।
ਹੂੰ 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 ਹੂੰ
ਉਹ ਕਿੰਨੀਆਂ ਫਿਲਮਾਂ ਲੱਗੀਆਂ, ਉਹ ਜਿਹੀ ਵਾਪਸੀ ਨਹੀਂ ਆ ਰਹੀ, ਕਿਉਂਕਿ ਲੋਕਾਂ ਦੇ ਮਾਈਂਡ ਸੈਟ ਹੀ ਇਹੋ ਜਿਹੇ ਹੋ ਚੁੱਕੇ ਆ।
ਹੂੰ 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 ਹੂੰ। ਜੀ ਭਾਈ, ਬਹੁਤ ਵੱਡੀ ਸਟੇਟਮੈਂਟ ਆ ਜਿਵੇਂ ਤੁਸੀਂ ਕਿਹਾ ਨਾ ਵੀ ਹੁਣ ਡਾਇਰੈਕਟਰ ਕਿਸੇ ਨੂੰ ਵੀ ਐਕਟਰ ਬਣਾ ਸਕਦਾ, ਕਿਉਂਕਿ ਇੱਕ ਟੈਕਨੋਲੋਜੀ ਸਾਡੇ ਕੋਲ ਇੰਨੀ ਆ ਗਈ ਹੈਗੀ ਹੈ ਨਾ, ਸਾਡੇ ਕੋਲ ਇਫੈਕਟਸ ਇੰਨੇ ਆ ਗਏ ਹੈਗੇ।
ਟੈਕਨੋਲੋਜੀ ਨਾਲ ਬਦਲ ਜੀ।
ਤੇ ਇਹ ਜੀ, ਤਾਂ ਇਹੀ ਮਤਲਬ ਜਿਹੜੀ ਚੀਜ਼ ਸੀਗੀ ਇਹ ਅੱਜ ਤੋਂ ਜੇ 5 ਸਾਲ ਪਹਿਲਾਂ ਤੱਕ ਇਹੀ ਮਿਊਜ਼ਿਕ ਡਾਇਰੈਕਟਰਸ ਤੋਂ ਅਸੀਂ ਸੁਣਦੇ ਸੀਗੇ ਨਾ ਵੀ ਹਾਂ ਯਾਰ, ਵੀ ਜੇ ਪਹਿਲਾਂ ਕਿਸੇ ਨੂੰ ਆਉਂਦਾ ਗਾਉਣਾ ਜਾਂ ਕਿਸੇ ਦੇ ਕੋਲ ਹੈਗੀ ਆ ਆਰਟ, ਤਾਂ ਉਹੀ ਗਾ ਸਕਦਾ ਹੈਗਾ।
ਜੇ ਹਾਂਜੀ ਹਾਂਜੀ, ਬੋਲੋ ਬੋਲੋ।
ਪਰ ਉਸ ਤੋਂ ਬਾਅਦ ਹੁਣ ਜੇ ਕਿਸੇ ਮਿਊਜ਼ਿਕ ਡਾਇਰੈਕਟਰ ਨਾਲ ਗੱਲ ਕਰੀਏ, ਉਹ ਕਹਿੰਦੇ ਬਸ ਗੂੰਗਾ ਨਾ ਹੋਵੇ, ਅਸੀਂ ਗਵਾ ਲਾਂਗੇ ਆਪੇ।
<laughs> ਇਹ ਬਿਲਕੁਲ ਇਹੀ ਫਰਕ ਪਿਆ ਭਾਈ ਟੈਕਨੋਲੋਜੀ ਕਰਕੇ ਨਾ, ਕਿਉਂਕਿ ਜੇ ਆਪਾਂ ਜਿੰਨੀ ਹੁਣ ਵੈਬ ਸੀਰੀਜ਼ ਬਣਦੀਆਂ ਹਨਾ, ਇੱਦਾਂ ਦੇ ਵਧੀਆ ਕੰਟੈਂਟ ਹੁੰਦੇ ਆ, ਆਪਾਂ ਉਦੋਂ ਉਹ 'ਚ ਕੋਈ ਹਾਈ ਸਪੀਡ ਸ਼ਾਟ ਇੱਦਾਂ ਦਾ ਕੁਛ ਨਹੀਂ ਹੁੰਦਾ, ਉਹ 'ਚ ਐਕਟਰ ਹੀ ਹੁੰਦੇ ਆ, ਉਹਨਾਂ ਨੂੰ ਪਤਾ ਹੁਣ ਉੱਥੇ ਪਰਫੋਰਮ ਦੀ ਲੋੜ ਹੈ, ਉੱਥੇ ਇਹ ਜਿਹਾ ਕੁਛ ਚੱਲਣਾ ਨਹੀਂ ਹੈ ਕਿ ਇੱਧਰੋਂ ਉੱਧਰੋਂ ਉੱਧਰੋਂ ਵਾਲਾ।
ਹੂੰ ਜੀ ਜੀ। ਨਹੀਂ ਹੂੰ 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 ਹੂੰ
ਤਾਂ ਇਹ ਕਿਤੇ ਨਾ ਕਿਤੇ ਫਰਕ ਪਿਆ, ਇਸ ਗੱਲ ਨੂੰ ਮੈਂ ਮੰਨਦਾ ਕਿ ਡਾਇਰੈਕਟਰ ਵੈਸੇ ਵੀ ਜੇ ਆਪਾਂ ਨਾ ਇਹ ਗੱਲ ਕਰੀਏ ਕਿ ਕਿਸੇ ਨੂੰ ਵੀ ਬਣਾ ਸਕਦਾ ਡਾਇਰੈਕਟਰ, ਵਾਕਈ ਜਿਹੜਾ ਵਧੀਆ ਐਕਟਰ ਹੈ ਨਾ, ਜੋ ਕਿਸੇ ਮਾੜੇ ਡਾਇਰੈਕਟਰ ਕੋਲ ਚਲੇ ਗਿਆ ਨਾ, ਉਹਦੀ ਪਰਫਾਰਮੈਂਸ ਵੀ ਸਕਰੀਨ ਤੇ ਮਾੜੀ ਦਿਖਾ ਦੂਗਾ।
ਹੂੰ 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 ਜੀ ਬਿਲਕੁਲ।
ਡਾਇਰੈਕਟਰ ਦਾ ਸੱਚੀ ਬਹੁਤ ਵੱਡਾ ਰੋਲ ਹੁੰਦਾ, ਲੋਕੀ ਇਹ ਸਮਝਦੇ ਨਹੀਂ, ਡਾਇਰੈਕਟਰ ਕੁਛ ਵੀ ਤੁਹਾਨੂੰ ਬਣਾ ਸਕਦਾ।
ਬਹੁਤ ਵੱਡਾ ਰੋਲ, ਬਿਲਕੁਲ। ਹੂੰ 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 ਹੂੰ
ਡਾਇਰੈਕਟਰ ਨੂੰ ਹਮੇਸ਼ਾ ਸਲੂਟ ਕਰਦਾ, ਉਹਦੇ ਹੱਥ ਇੱਕ ਐਕਟਰ ਦੀ ਲਾਈਫ ਹੁੰਦੀ ਹੈ।
ਜੀ ਬਿਲਕੁਲ ਬਿਲਕੁਲ, ਕਿਉਂਕਿ ਓਬਵੀਅਸ ਹੋ, ਕਿਉਂਕਿ ਉਹਦਾ ਡ੍ਰੀਮ ਵੱਡਾ ਹੋਊਗਾ, ਉਹਦਾ ਵਿਜ਼ਨ ਵੱਡਾ ਹੋਊਗਾ, ਕਿਉਂਕਿ ਉਹਨਾਂ ਨੇ 2.5 ਘੰਟੇ ਦੀ ਇੱਕ ਚੀਜ਼ ਬਣਾਉਣੀ ਹੈ ਜਿਹਦੇ ਤੇ ਉਹਨਾਂ ਨੂੰ ਲੱਗੇ ਵੀ ਆਡੀਅੰਸ ਬਹਿ ਸਕੇ, ਉੱਥੇ ਬੰਨ ਸਕੀ ਉਸ ਲਈ ਹਨਾ।
ਬਹਿਸ
ਤੇ ਸਭ ਤੋਂ ਮੋਰ ਓਵਰ ਕਿ ਜਿਹੜੇ ਆਰਟਿਸਟ ਲਏ ਗਏ ਹੈਗੇ ਤੇ ਉਹ ਆਰਟਿਸਟ ਜੋ ਉਹ ਚਾਹੁੰਦੇ ਹੈਗੇ ਉਹ ਉਹਨੂੰ ਬੰਨ ਸਕਣ ਸਾਰੇ ਹਨਾ, ਤੇ ਬਹੁਤ ਜ਼ਰੂਰੀ ਹੋਇਆ।
ਉਹਨੂੰ ਬਣ ਸਕਣ, ਬਿਲਕੁਲ ਜੀ ਬਿਲਕੁਲ।
ਬਾਈ ਕੀ ਕੀ ਹੋਰ ਨਵਾਂ ਕੀ ਕੀ ਆ ਰਿਹਾ?
ਇੱਕ ਭਾਈ ਹੁਣ ਮੂਵੀ ਆ ਰਹੀ ਜ਼ੋਂਬੀਲੈਂਡ, ਇੱਕ ਕਰਾਰ ਖਾਂ ਮੂਵੀ ਰਿਲੀਜ਼ ਹੋਣੀ ਹੈ, ਇੱਕ ਦਾਰੋ ਅਮਰਦੀਪ ਗਿੱਲ ਬਾਈ ਵਾਲੀ ਉਹ ਰਿਲੀਜ਼ ਹੋਣੀ ਹੈ, ਇੱਕ ਮੈਂ ਵੈਬ ਸ਼ੋਅ ਕੀਤਾ ਡਰਮਿਆਤਾ ਦੇ ਨਾਲ, ਉਹ ਹੈ, ਉਹ ਰਿਲੀਜ਼ ਹੋਣਾ ਵੈਸੇ ਤਾਂ।
ਹੂੰ ਜੀ। ਹੂੰ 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 ਜੀ। ਹੂੰ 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 ਕਿਆ ਬਾਤ ਭਾਜੀ। ਇੱਕ ਤਾਂ ਪਰਸੈਪਸ਼ਨਸ ਇਹ ਵੀ ਚੱਲਦੀਆਂ ਸੀਗੀਆਂ ਨਾ ਕਿ ਜਿਹੜੇ ਟੈਲੈਂਟਡ ਆਰਟਿਸਟ ਹੈਗੇ ਆ ਜਾਂ ਐਕਟਰ ਹੈਗੇ ਉਹ ਕਿਤੇ ਨਾ ਕਿਤੇ ਮਤਲਬ ਜਿਹੜੇ ਫੋਲੋਅਰਸ ਗੇਮ ਹੈਗੀ ਆ ਜਾਂ ਜਿਹੜੀ ਦੂਸਰੀ ਚੜ੍ਹਤ ਵਾਲੀ ਗੇਮ ਹੈਗੀ ਆ, ਮਤਲਬ ਜਿਹਨਾਂ ਦੇ ਗਾਣੇ ਗੂਣੇ ਜਾਂ ਕੁਛ ਚੱਲ ਰਹੇ ਪਿਆ, ਸਿੰਗਰਸ ਲਾ ਲਈਏ ਜਾਂ ਕੁਛ ਹੋਰ, ਤੇ ਅਸੀਂ ਖਿਲਾਫ ਨਹੀਂ ਹੈਗੇ ਆਪਾਂ ਕਿਸੇ ਦੇ ਵੀ, ਬਟ ਮਤਲਬ ਇੱਕ ਮੋਰਓਵਰ ਕਿ ਉਹਨਾਂ ਨੂੰ ਜ਼ਿਆਦਾ ਚਾਂਸਸ ਮਿਲਦੇ ਨੇ ਰੈਦਰ ਦੈਨ ਕਿ ਜਿਹੜੇ ਐਕਟਰਸ ਹੈਗੇ ਨੇ ਬਾਕੀ ਜਿਹੜੇ ਐਕਟਿੰਗ ਕਰਦੇ ਹੈਗੇ ਨੇ।
ਹਾਂਜੀ। ਨਹੀਂ ਨਹੀਂ
ਤੇ ਹੁਣ ਉਹ ਪਰਸੈਪਸ਼ਨ ਤੁਹਾਨੂੰ ਲੱਗਦਾ ਕਿ ਚੇਂਜ ਹੁੰਦੀ ਜਾ ਰਹੀ ਹੈ?
ਹਾਂਜੀ, ਹੋ ਕਿਉਂਕਿ ਆਪਾਂ ਜੇ ਕਹੀਏ ਨਾ ਕਿ ਫੋਲੋਅਰਸ ਦਾ ਟਾਈਮ, ਮਤਲਬ ਫੋਲੋਅਰਸ ਦੇਖ ਕੇ ਪਹਿਲਾਂ ਆਇਆ ਸੀ ਫੋਲੋ, ਉਹ ਐਕਚੁਅਲੀ ਕੀ ਹੈ, ਇੰਡਸਟਰੀ ਹੌਲੀ ਹੌਲੀ ਚੇਂਜ ਹੁੰਦੀ ਹੈ, ਹਰ ਕੰਮ ਗਰੋ ਹੁੰਦਾ ਤਾਂ ਨਵੀਆਂ ਚੀਜ਼ਾਂ ਐਡ ਹੁੰਦੀਆਂ।
ਹੂੰ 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 ਜੀ।
ਗੱਲ ਇਹ ਖੜੀ ਵੀ ਤੁਸੀਂ ਉਸ ਚੀਜ਼ ਨਾਲ ਚੱਲ ਰਹੇ ਹੋ।
ਹੂੰ
ਤੇ ਮੈਂ ਪਹਿਲਾਂ ਨਹੀਂ, ਪਹਿਲਾਂ ਮੇਰੇ ਨਾਲ ਥਾਟ ਪ੍ਰੋਸੈਸ ਹੋਰ ਹੁੰਦਾ ਸੀ, ਮੈਂ ਹੌਲੀ ਹੌਲੀ ਸਮਝੇ ਜੇ ਮੈਂ ਟਿਕਣਾ ਤਾਂ ਮੈਨੂੰ ਨਾਲ ਚੱਲਣਾ ਪੈਣਾ।
ਹੂੰ
ਹੁਣ ਮੈਂ ਵੀ ਥੋੜ੍ਹਾ ਬਹੁਤ ਮਤਲਬ ਸੋਸ਼ਲ ਮੀਡੀਆ 'ਤੇ ਐਕਟਿਵ ਆ, ਥੋੜ੍ਹਾ ਥੋੜ੍ਹਾ ਵੱਧ ਰਿਹਾ ਹੈ ਨਾ।
ਹੂੰ ਹੂੰ
ਤੇ ਵਿੱਚ ਜੇ ਆਇਆ ਸੀ ਜਿਹੜੇ ਰੀਲਸ ਵਾਲੇ ਜਾਂ ਇਹਨਾਂ ਦੇ ਜਾਂ ਇਹਨਾਂ ਨੂੰ ਮੂਵੀਜ਼ 'ਚ ਲੈਣ ਲੱਗ ਗਏ ਜਾਂ ਗਾਣੇ 'ਚ ਲੈਣ ਲੱਗ ਗਏ, ਉਹ ਕਰਕੇ ਦੇਖ ਚੁੱਕੇ ਆ।
ਹੂੰ ਹੂੰ ਜੀ ਜੀ। ਹੂੰ। ਉਹ ਲੰਬਾ ਵਰਕ ਨਹੀਂ ਹੋਇਆ।
ਉਹ ਨਹੀਂ, ਉਹ ਕਿਉਂਕਿ 1 ਮਿੰਟ ਦੀ, 1.5 ਮਿੰਟ ਦੀ ਜਾਂ ਛੋਟੀ ਜਿਹੀ ਰੀਲ ਤੇ ਇੱਕ 2.5 ਘੰਟੇ ਦੀ ਫਿਲਮ 'ਚ ਬਹੁਤ ਫਰਕ ਹੁੰਦਾ ਹੈ ਹਨਾ, ਤੋਂ ਪਤਾ ਲੱਗ ਜਾਂਦਾ ਕੌਣ ਕਿੱਥੇ ਖੜਾ।
ਹੂੰ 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 ਹੂੰ
ਐਕਚੁਅਲੀ ਦੋਨੋਂ ਹੀ ਜਨਰ ਅਲੱਗ ਹੈ, ਮਤਲਬ YouTube ਵਾਲਾ ਤੇ ਇਹ ਦੋਨੋਂ ਅਲੱਗ ਆ।
ਹੂੰ ਹੂੰ
ਜਿਹੜੇ YouTube ਵਾਲਾ ਉਹ ਅਸੀਂ ਨਹੀਂ ਕਰ ਸਕਦੇ ਹਰ ਵਕਤ ਹਰ ਚੀਜ਼ ਨੂੰ ਕੰਟੈਂਟ ਬਣਾਉਣਾ, ਬਹੁਤ ਉਹ ਮੈਟਰ ਹੀ ਅਲੱਗ ਹੈ, ਉਹ ਅਸੀਂ ਨਹੀਂ ਕਰ ਸਕਦੇ ਹੈਗੇ।
ਹੂੰ ਹੂੰ ਜੀ।
ਦੋਨੋਂ ਅਲੱਗ ਆ, ਉਹ ਅਲੱਗ ਹੋ ਹੀ ਜਾਣੇ ਆ, ਮਿਕਸ ਹੋ ਨਹੀਂ ਸਕਦੇ ਭਾਜੀ, ਉਹ ਹੋ ਨਹੀਂ ਸਕਦੇ।
ਹੂੰ। ਬਿਲਕੁਲ ਬਿਲਕੁਲ।
ਉਹ ਚੇਂਜ ਪਹਿਲਾਂ ਕੀਤੀ ਟਰਾਈ, ਨਹੀਂ ਚੱਲੇ, ਤੇ ਵਧੀਆ ਅਲੱਗ ਹੀ ਰਹਿਣ, ਸਭ ਦਾ ਕੰਮ <laughs> ਚੱਲਦਾ ਰਹੇ।
ਹੂੰ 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 ਜੀ।
ਬਟ ਇਹ ਕਿ ਨਾਲ ਨਾਲ ਤੁਰਨਾ ਪੈਣਾ ਜਿਵੇਂ ਜਿਵੇਂ।
ਨਾਲ ਨਾਲ ਤੁਰਨਾ ਜੀ, ਬਿਲਕੁਲ ਚੇਂਜਸ ਦੇ ਨਾਲ ਚੇਂਜ ਹੋਣਾ ਪੈਂਦਾ ਹੈਗਾ।
ਪੈਣਾ।
ਪਰ ਤੁਹਾਨੂੰ ਇਹ ਮੰਨਦੇ ਹੈਗੇ ਹੋ ਵੀ ਜਿਹੜੀ ਚਾਹੇ ਉਹ ਆਰਟਿਸਟ ਉਹਨਾਂ ਨੂੰ ਨਹੀਂ ਲਿਆ ਗਿਆ ਜਾਂ ਗਾਣਿਆਂ ਦੇ ਵਿੱਚ, ਚਾਹੇ ਉਹ ਇਨਵੋਲਵਮੈਂਟ ਉਹਨਾਂ ਨੂੰ ਹੈ ਨਹੀਂ, ਪਰ ਐਟ the and ਫੇਰ ਐਡਸ ਉਹਨਾਂ ਕੋਲ ਹੀ ਜਾਂਦੀਆਂ ਨੇ ਵੀ ਮਤਲਬ ਤੁਸੀਂ ਰੀਲਸ ਪਾਓ ਇਹਨਾਂ ਗਾਣਿਆਂ ਤੇ ਤਾਂ ਉਹ ਗਾਣੇ ਹਿੱਟ ਹੋਣਗੇ।
ਹਾਂ
ਤੁਹਾਨੂੰ ਲੱਗਦਾ ਕਿ ਉਹਨਾਂ ਦੇ ਕਰਕੇ ਹੀ ਗਾਣੇ ਹਿੱਟ ਹੋ ਰਹੇ?
ਹਾਂਜੀ, ਕਿਉਂਕਿ ਉਹਨਾਂ ਦੇ ਫੋਲੋਅਰ ਜ਼ਿਆਦਾ, ਕਿਉਂਕਿ ਇਹ ਟ੍ਰੈਂਡ ਚੱਲ ਰਿਹਾ ਅੱਜ ਕੱਲ੍ਹ।
ਹੂੰ।
ਬਟ ਮੈਂ ਨਾ ਨਵਦੀਪ ਬਰਾੜ ਭਾਈ ਟਰੈਵਲਰ ਨੇ ਜਿਹੜੇ ਵਲੌਗਰ ਨੇ, ਮੈਂ ਸਿਰਫ ਉਹਨਾਂ ਦੇ ਵਲੌਗ ਦੇਖਦਾ, ਮੈਨੂੰ ਵਧੀਆ ਲੱਗਦੇ ਨੇ, ਮੈਂ ਦਿਲੋਂ ਉਹਨਾਂ ਦੀ ਰਿਸਪੈਕਟ ਕਰਦਾ।
ਜੀ ਜੀ ਜੀ। ਹੂੰ ਹੂੰ ਹੂੰ
ਹੁਣ ਜੇ ਆਪਾਂ ਗੱਲ ਕਰੀਏ, ਉਹ ਉਹਨਾਂ 'ਚ ਇੱਕ ਕੰਪੀਟੀਸ਼ਨ ਹੈ, ਉਹ ਬੰਦੇ ਪੈਸੇ ਲਾ ਕੇ ਟਰੈਵਲ ਕਰਨ ਜਾਂਦੇ ਆ, ਇੱਕ ਬੰਦਾ ਘਰ ਦੇ ਕਮਰੇ 'ਚ ਬੈਠ ਕੇ ਵੀਡੀਓ ਬਣਾ ਰਿਹਾ, ਉਹਦਾ ਕੋਈ ਖਰਚਾ ਨਹੀਂ ਹੋ ਰਿਹਾ, ਉਹ ਤੋਂ ਵੱਧ ਅਰਨ ਕਰ ਰਿਹਾ।
ਹੂੰ ਹੂੰ ਹੂੰ। ਚਰਚਾ ਨਹੀਂ ਹੋ ਰਹੀ। ਹੂੰ
ਉਹਨਾਂ ਦਾ ਇੱਕ ਅਲੱਗ ਉਹ ਚੱਲਦੀ ਪਈ ਹੈ ਜਰਨੀ ਵਾਲੀ, ਹਨਾ।
ਹੂੰ ਹੂੰ
ਜੇ ਤੁਸੀਂ ਆਹ ਗੱਲ ਕਰਦੇ ਹੋ ਕਿ ਆਪਾਂ ਉਹਨੂੰ ਐਡ ਦੇ ਕੇ, ਇਹ ਟਰੂ ਹੈ, ਕਿਉਂਕਿ ਉਹਨਾਂ ਦੇ ਫੋਲੋਅਰ ਜ਼ਿਆਦਾ, ਉਹਨਾਂ ਕੋਲ ਰੀਚ ਜ਼ਿਆਦਾ ਹੋ ਜਾਂਦੀ ਹੈ।
ਹੂੰ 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 ਹੂੰ
ਕਿੰਨੀ ਕੁ ਦੇਰ ਹੋ ਜਾਊਗਾ ਭਾਈ, ਕੋਈ ਗੱਲ ਨਹੀਂ, ਇੱਕ ਵੀ ਟਾਈਮ ਬਦਲ ਜਾਣਾ ਹੈ।
ਹੂੰ। ਜੀ ਜੀ ਜੀ।
ਜਿਸ ਦਿਨ ਸਾਰਾ ਕੁਝ ਪੇਡ ਹੋ ਗਿਆ ਨਾ, YouTube ਵੀ ਪੇਡ ਹੋ ਗਿਆ, Insta ਵੀ ਪੇਡ ਹੋ ਗਿਆ, ਸਾਰਾ ਕੁਝ ਹੀ ਹੌਲੀ ਹੌਲੀ ਉਹ ਹੋ ਜਾਣਾ।
ਹੂੰ। ਜੀ। ਬਿਲਕੁਲ ਬਿਲਕੁਲ ਬਿਲਕੁਲ। ਪਰ ਇਹਦਾ ਚਲੋ ਦੂਜਾ ਪਾਸਾ, ਪੋਜ਼ਿਟਿਵ ਪਾਸਾ ਇਹ ਵੀ ਹੈਗਾ ਕਿ ਸਾਡਾ ਜਿਹੜਾ ਮਿਊਜ਼ਿਕ ਹੈਗਾ ਜਾਂ ਸਾਡੀਆਂ ਮੂਵੀਜ਼ ਹੈਗੀਆਂ, ਉਹ ਵਰਲਡ ਵਾਈਡ ਜਾ ਰਹੀਆਂ ਹੈਗੀਆਂ ਨੇ। ਉਹ ਕਿਉਂਕਿ ਹਰੇਕ ਨੂੰ, ਹਰੇਕ ਇਨਫਲੂਐਂਸਰਸ ਦੀ ਜਾਂ ਹਰੇਕ ਜਿਹੜੇ ਵੀ ਆਰਟਿਸਟ ਹੈਗੇ, ਉਹਨਾਂ ਦੀ ਅਲੱਗ-ਅਲੱਗ ਆਡੀਅੰਸ ਹੈਗੀ ਆ, ਦੂਰ ਦੁਰਾਡੇ ਦੀ ਆਡੀਅੰਸ ਆ ਹੋਰ ਦੇਸ਼ਾਂ, ਤਾਂ ਉਹਦੇ ਨਾਲ ਅਸੀਂ ਬਹੁਤ ਵੱਡੇ ਲੈਵਲ ਤੇ ਜਾ ਰਹੇ ਹੈਗੇ ਆ।
ਬਿਲਕੁਲ ਬਾਈ
ਜਿਵੇਂ ਪਿੱਛੇ ਜੇ ਹੁਣੇ ਅੱਜ ਦੀ, ਮਤਲਬ ਕੱਲ੍ਹ ਦੀ ਨਿਊਜ਼ ਹੈਗੀ ਆ, ਜਿਵੇਂ ਮੈਟ ਗਾਲਾ ਦੇ ਵਿੱਚ ਬਾਈ ਦਿਲਜੀਤ ਦੋਸਾਂਝ ਹੋਰਾਂ ਨੇ ਹਨਾ ਸ਼ਿਰਕਤ ਕੀਤੀ, ਤੇ ਉਹ ਸਾਡੇ ਵਾਸਤੇ ਮਾਣ ਵਾਲੀਆਂ ਗੱਲਾਂ ਨੇ ਹਨਾ।
ਜੀ ਜੀ, ਹਾਂਜੀ ਹਾਂਜੀ, ਬਿਲਕੁਲ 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 ਭਾਈ।
ਹੂੰ
ਮਤਲਬ ਨੋ ਡਾਊਟ YouTube ਨੇ, ਸੋਸ਼ਲ ਮੀਡੀਆ ਕਈਆਂ ਦੇ ਘਰ ਵੀ ਚਲਾਏ, ਜਿੰਨਾ ਕੋਲੇ ਕੁਛ ਵੀ ਨਹੀਂ ਸੀ ਉਹ ਕਿੱਥੇ ਤੱਕ ਪਹੁੰਚੇ।
ਹੂੰ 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 ਹੂੰ
ਉਹ ਪੋਜ਼ਿਟਿਵ ਨੈਗੇਟਿਵ ਦੋਨੋਂ ਥਾਟਸ ਹੁੰਦੀਆਂ, ਉਹ ਇਹ ਬੰਦੇ ਦੇ ਯੂਜ਼ ਕਰਨ ਦੇ ਹੁੰਦਾ।
ਜੀ।
ਜਿਵੇਂ ਹੁਣ ਦਿਲਜੀਤ ਭਾਈ ਦੀ ਗੱਲ ਕਰੀਏ,
ਹੂੰ
ਜੇ ਪੰਜਾਬੀ ਇੰਡਸਟਰੀ ਵੱਡੀ ਹੋਈ ਹੈ ਤਾਂ ਮਿਊਜ਼ਿਕ ਕਰਕੇ ਹੋਈ ਹੈ, ਫਿਲਮਾਂ ਕਰਕੇ ਨਹੀਂ ਹੋਈ।
ਬਿਲਕੁਲ।
ਫਿਲਮਾਂ ਤਾਂ ਹੁਣ ਹੁਣ ਹਨਾ, ਉਹ ਮਿਊਜ਼ਿਕ ਸ਼ੁਰੂ ਤੋਂ ਹੀ ਮਿਊਜ਼ਿਕ ਹੀ ਇੱਥੇ ਤੱਕ ਲੈ ਕੇ ਗਿਆ।
ਹੁਣ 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 ਹਾਂ, ਬਿਲਕੁਲ। ਹੂੰ ਜੀ।
ਉਹਨਾਂ ਕਰਕੇ ਹੁਣ ਜਿਵੇਂ ਬੰਬੇ ਜਾਈਏ ਜਾਂ ਕਿਤੇ ਹੋਰ ਜਾਈਏ ਤੇ ਕਹੀਏ ਪੰਜਾਬ ਤੋਂ ਆ, ਤਾਂ ਹੁਣ ਉਹ ਤੁਹਾਡੀ ਗੱਲ ਨੂੰ ਸੁਣਨਗੇ।
ਹੂੰ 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 ਹੂੰ
ਪਹਿਲਾਂ ਵਾਲੇ ਟਾਈਮ 'ਚ ਜਦ ਅਸੀਂ ਬੰਬੇ ਗਏ ਆ ਤਾਂ ਉਹ ਪੰਜਾਬ ਉਹ ਹਲਕੇ 'ਚ ਹੀ ਲੈਂਦੇ ਸੀ, ਇੱਧਰ ਵਾਲਿਆਂ ਨੂੰ ਜ਼ਿਆਦਾ ਲੈਂਦੇ ਸੀ, ਬਟ ਉਹ ਟਾਈਮ ਬਦਲਤਾ ਉਹਨਾਂ ਨੇ ਬਹੁਤ।
ਜੀ। ਹੂੰ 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 ਹੂੰ, ਹੂੰ ਜੀ। ਬਦਲਤਾ, ਬਿਲਕੁਲ ਬਿਲਕੁਲ, ਕਿਉਂਕਿ ਇਹ ਸਮਾਂ ਬਹੁਤ ਲੰਮੇ ਸਮੇਂ ਤੋਂ ਇਹੀ ਚੀਜ਼ ਚੱਲ ਰਹੀ ਹੈਗੀ ਕਿ ਜੇ ਬਾਲੀਵੁੱਡ ਫਿਲਮ ਦੇ ਵਿੱਚ ਪੰਜਾਬੀ ਗਾਣਾ ਨਹੀਂ ਹੈਗਾ ਤਾਂ ਉਹ ਮਤਲਬ ਉਹਨੂੰ ਲੱਗਦਾ ਵੀ ਮਿਊਜ਼ਿਕ ਕੰਪਲੀਟ ਹੈਗਾ, ਹਨਾ।
ਬਿਲਕੁਲ ਬਿਲਕੁਲ।
ਤੇ ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਬਾਈ ਹੋਰਾਂ ਨਾਲ ਕੀਤੀਆਂ ਹੈਗੀਆਂ ਤੇ ਹੋਰ ਵੀ ਬਾਈ ਹੋਰਾਂ ਦੇ ਪ੍ਰੋਜੈਕਟਸ ਆਉਣ ਵਾਲੇ ਹੈਗੇ। ਬਾਈ ਜੀ, ਤੇਰੇ ਨਾਲ ਮੈਂ ਤੇਰੇ ਕੁਰਬਾਨ ਦੇ ਬਾਰੇ ਥੋੜਾ ਜਿਹਾ ਤੁਸੀਂ ਅਪੀਲ ਕਰਨੀ ਚਾਹੋ।
ਨਹੀਂ, ਮੈਂ ਬਸ ਇਹੀ ਕਹੂੰਗਾ ਕਿ ਜ਼ਰੂਰ ਦੇਖਿਓ ਮੂਵੀ,
ਹੂੰ।
ਰੋਮਾਂਟਿਕ ਮੂਵੀ ਹੈ, ਮਤਲਬ ਸਭ ਜਿਹੜਾ ਦੇਖੂਗਾ ਉਹ ਥੋੜ੍ਹਾ ਬਹੁਤਾ ਆਪਣੇ ਆਪ ਨਾਲ ਉਹਨੂੰ ਕਰੂਗਾ ਅਟੈਚਮੈਂਟ, ਹਾਂ, ਰਿਲੇਟ ਕਰੂਗਾ ਤੇ ਵਧੀਆ।
ਰਿਲੇਟ ਕਰੂਗਾ। ਹੂੰ
ਤੇ ਮੇਰੇ ਵਾਲਾ ਵੀ ਜੇ ਤੁਹਾਨੂੰ ਰੋਲ ਵਧੀਆ ਲੱਗਿਆ ਤਾਂ ਜ਼ਰੂਰ ਮੈਨੂੰ ਦੱਸਿਓ। ਤੇ ਬਸ ਇਹੀ ਹੈ, ਇਹੀ ਕਹਿ ਸਕਦਾ।
ਹੂੰ ਬਿਲਕੁਲ। ਬਹੁਤ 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 ਸ਼ੁਕਰੀਆ ਬਾਈ ਜੀ, ਬਹੁਤ ਸੋਹਣਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
Thank you, thank you so much.
Thank you.
Thank you.